ਸਤਨਾਮ ਸ਼੍ਰੀ ਵਾਹਿਗੁਰੂ ਸਤ ਜੀ ਰਾਗ ਤਨਾ ਸ੍ਰੀ ਪਾਣੀ ਭਗਤ ਕਵੀਰ ਜੀ ਕੀ ਇੱਕ ਓਂਕਾਰ ਸਤਗੁਰ ਪ੍ਰਸਾਦ ਸਰਤ ਸੰਨੰਦ ਮਹੇਸ਼ ਸਮਨ ਸ਼ੇਖਨਾਗ ਤੇਰਾ ਮਰਮ ਨਾ ਜਾਣਾ ਸੰਕ ਸੁਨੰਦ ਮਹੇਸ਼ ਸੁਮਨ ਸ਼ੇਖਨਾਗ ਤੇਰਾ ਮਰਮ ਨਾ ਜਾਣਾ ਸੰਤ ਸੰਗਤ ਰਾਮ ਰਿ ਸਰ ਕਰੂੜ ਸੁਮੰਨਾ ਸਰਬਤ ਨਰਪਤ ਨਹੀਂ ਗੁਣ ਜਾਨਾ ਚਾਰ ਪੇਡ ਹਰਿ ਸਿਮਰਤ ਪੁਰਾਨਾ ਕਮਲਾ ਪਦ ਕਮਲਾ ਨਹੀਂ ਜਾਨਾ ਕਹਿ ਕਵੀਰ ਸੋ ਭਰਮੈ ਪਗਲਗ ਰਾਮ ਰਹੇ ਸਰਨਾਹੀ ਕਹ ਕਬੀਰ ਸੋ ਭਰਮ ਨਾਹੀ ਪਗਲਗ ਰਾਮ ਰਹੇ ਸਰਨਾਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ